ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਦੱਸਣ ਦੀ ਲੋੜ ਨਹੀਂ ਹੈ ਕਿ ਮਾਝੇ ਹਲਕੇ ਦੇ ਵਿੱਚ ਜੋ ਡਿਜ਼ਾਸਟਰ ਆਇਆ, ਪਾਣੀ ਬਹੁਤ ਜ਼ਿਆਦਾ ਲੋਕਾਂ ਦੇ ਘਰਾਂ ਨੂੰ ਪ੍ਰਭਾਵਿਤ ਕੀਤਾ, ਲੋਕ ਘਰੋਂ ਬੇਘਰ ਹੋ ਗਏ ਨੇ ਔਰ ਡੰਗਰ ਜਿਹੜੇ ਸੀਗੇ ਉਹ ਵੀ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਰੁੜ ਗਏ ਨੇ, ਕੁਝ ਭੁੱਖੇ ਨੇ ਅਤੇ ਉਹਨਾਂ ਵਾਸਤੇ ਚਾਰੇ ਦੀ ਬਹੁਤ ਲੋੜ ਹੈ। ਇਨਸਾਨਾਂ ਵਾਸਤੇ ਖਾਣੇ ਦੀ ਲੋੜ ਹੈ ਅਤੇ ਜਾਨਵਰਾਂ ਵਾਸਤੇ ਚਾਰੇ ਦੀ, ਹੋਰ ਚੀਜ਼ਾਂ ਦੀ ਲੋੜ ਹੈ। ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ, ਜਿੰਨੇ ਵੀ ਸੈਲੀਬ੍ਰਿਟੀ ਭਰਾ ਨੇ, ਜਿੰਨੇ ਵੀ ਸਾਡੇ ਬਿਜ਼ਨਸਮੈਨ ਨੇ, ਜੋ ਵੱਡੇ ਵੱਡੇ ਕਾਰੋਬਾਰੀ ਹਨ ਜਾਂ ਜੋ ਸਾਡੇ ਹੀਰੋ ਹੀਰੋਇਨ ਜਾਂ ਹੋਰ ਗਾਇਕ ਵੱਡੇ ਵੱਡੇ ਕਲਾਕਾਰ ਨੇ, ਮੇਰੀ ਸਾਰਿਆਂ ਦੇ ਅੱਗੇ ਬੇਨਤੀ ਆ ਕਿ ਤੁਹਾਨੂੰ ਪੰਜਾਬ ਨੇ ਚੁੱਕਿਆ ਅਤੇ ਤੁਸੀਂ ਪੰਜਾਬ ਦੇ ਵਾਸੀ ਹੋ। ਬੇਸ਼ੱਕ ਉਹ ਬੰਬੇ ਦੇ ਵਿੱਚ ਰਹਿ ਰਹੇ ਨੇ, ਬੇਸ਼ੱਕ ਉਹ ਬਾਹਰਲੇ ਦੇਸ਼ਾਂ 'ਚ ਰਹਿ ਰਹੇ ਨੇ, ਬੇਸ਼ੱਕ ਉਹ ਕੈਨੇਡਾ 'ਚ ਰਹਿ ਰਹੇ ਨੇ, ਅੱਜ ਪੰਜਾਬ ਨੂੰ ਤੁਹਾਡੀ ਲੋੜ ਹੈ। ਆਓ ਸਾਰੇ ਜਾਣੇ ਰਲ ਕੇ ਆਪਾਂ ਪੰਜਾਬ ਦੇ ਹੱਕ ਦੀ ਗੱਲ ਕਰੀਏ। ਪੰਜਾਬ ਦੇ ਜੋ ਡੁੱਬਦੇ ਹੋਏ ਬੰਦੇ ਨੇ, ਜੋ ਡੁੱਬਦੇ ਹੋਏ ਲੋਕ ਨੇ, ਜੋ ਡੁੱਬਦੇ ਹੋਏ ਜਾਨਵਰ ਨੇ, ਉਹਨਾਂ ਨੂੰ ਬਚਾਈਏ। ਆਓ ਸਾਰੇ ਜਾਣੇ ਰਲ ਕੇ ਇੱਕ ਵਾਰੀ ਹੰਭਲਾ ਮਾਰੀਏ ਅਤੇ ਪੂਰੇ ਪੰਜਾਬ ਨੂੰ ਜੋ ਵੀ ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕਾ ਹੈ ਉਸ ਦੀ ਮਦਦ ਕਰੀਏ। ਦੇਖਣ ਦੇ ਵਿੱਚ ਕਈ ਵਾਰੀ ਕਈ ਵਾਰੀ ਤੁਸੀਂ ਵੀਡੀਓ ਵੇਖੀਆਂ ਹੋਣਗੀਆਂ ਕਿ ਜਿੱਥੇ ਵੀ ਕਿਤੇ ਡਿਜ਼ਾਸਟਰ ਆਇਆ, ਬੇਸ਼ੱਕ ਉਹ ਬਾਹਰਲੇ ਦੇਸ਼ਾਂ 'ਚ ਹੋਵੇ ਜਾਂ ਪੰਜਾਬ 'ਚ ਹੋਵੇ ਜਾਂ ਆਪਣੇ ਹੀ ਦੇਸ਼ ਦੇ ਵਿੱਚ ਹੋਵੇ ਕਿਤੇ, ਉੱਥੇ ਪੰਜਾਬ ਨੇ ਖੜ੍ਹ ਕੇ ਮਦਦ ਕੀਤੀ ਹੈ, ਲੰਗਰ ਲਾਏ ਨੇ, ਹੋਰ ਤਰ੍ਹਾਂ ਦੀਆਂ ਜਿਸ ਤਰ੍ਹਾਂ ਦੀ ਸੁਵਿਧਾ ਦੀ ਲੋੜ ਆ, ਪੰਜਾਬ ਨੇ ਖੜ੍ਹ ਕੇ ਉੱਥੇ ਮਦਦ ਕੀਤੀ ਆ। ਪਰ ਅੱਜ ਪੰਜਾਬ ਡੁੱਬਣ ਦੀ ਕਗਾਰ 'ਤੇ ਆਇਆ ਹੋਇਆ ਅਤੇ ਸਾਨੂੰ ਵੀ ਲੋੜ ਹੈ ਕਿ ਆਪਾਂ ਸਾਰੇ ਜਾਣੇ ਰਲ ਕੇ, ਕੋਈ ਫਰਕ ਨਹੀਂ ਪੈਂਦਾ, ਇਸ ਦੁਨੀਆ 'ਤੇ ਆਏ ਹਾਂ, ਤੁਹਾਨੂੰ ਕੋਈ ਫਰਕ ਨਹੀਂ ਪੈ ਰਿਹਾ। ਵੱਡੇ ਵੱਡੇ ਸੈਲੀਬ੍ਰਿਟੀ ਥੋੜ੍ਹਾ ਬਹੁਤਾ ਆਪਣਾ ਜੋ ਦਸਵੰਧ ਹੈ ਉਹ ਕੱਢੋ। ਜੋ ਵੱਡੇ ਵੱਡੇ ਬਿਜ਼ਨਸਮੈਨ ਨੇ, ਬੇਸ਼ੱਕ ਉਹ ਪੰਜਾਬ ਦੇ ਨੇ ਜਾਂ ਪੰਜਾਬ ਤੋਂ ਬਾਹਰ ਰਹਿੰਦੇ ਨੇ, ਪਰ ਜੋ ਪੰਜਾਬ ਨੂੰ ਬਿਲੋਂਗ ਕਰਦੇ ਆ, ਮੈਂ ਕਹਿੰਦਾ ਚਲੋ ਬਾਹਰਲੇ ਸਟੇਟਾਂ ਨੂੰ ਵੀ ਮਦਦ ਕਰਨੀ ਚਾਹੀਦੀ ਆ, ਪਰ ਜੋ ਪੰਜਾਬ ਨੂੰ ਬਿਲੋਂਗ ਕਰਦੇ ਨੇ, ਸੈਲੀਬ੍ਰਿਟੀ ਨੇ ਵੱਡੇ ਵੱਡੇ ਲੋਕ, ਉਹਨਾਂ ਨੂੰ ਮਦਦ ਕਰਨ ਵਾਸਤੇ ਅੱਗੇ ਆਉਣਾ ਚਾਹੀਦਾ। ਸੋ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ। ਇਹਦੇ ਵਿੱਚ ਕੋਈ ਵੀ ਪਾਰਟੀਬਾਜ਼ੀ ਜਾਂ ਕੋਈ ਵੀ ਕੋਈ ਸੰਗਠਨ ਜਾਂ ਕੋਈ ਧਰਮ, ਇਹੋ ਜਿਹੀਆਂ ਚੀਜ਼ਾਂ ਨੂੰ ਨਾ ਲੈ ਕੇ ਸਗੋਂ ਸਾਰੇ ਜਾਣੇ ਇਕਜੁੱਟ ਹੋ ਕੇ ਅਤੇ ਆਪਾਂ ਪੰਜਾਬ ਦੀ ਮਦਦ ਕਰੀਏ, ਪੰਜਾਬ ਦੇ ਲੋਕਾਂ ਦੇ ਨਾਲ ਖੜੀਏ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਇੱਕ ਪਿੰਡ, ਦੋ ਦੋ ਪਿੰਡ ਜਿਹੜੇ ਉਹਨਾਂ ਨੂੰ ਗੋਦ ਦੇ ਲਓ ਅਤੇ ਜੋ ਵੀ ਡੀ ਸੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੁੰਦੇ ਹਨ ਉਹਦੇ ਅਕੋਰਡਿੰਗ ਚੱਲ ਕੇ ਆਪਾਂ ਅਤੇ ਆਮ ਲੋਕਾਂ ਦੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ ਸਾਰੇ ਹੀ ਭਰਾਵਾਂ ਦਾ।